ਜਦੋਂ ਜਾਗੇ, ਅਵੇਅਰਨੈਸ ਹੋਏ ਤੇ ਸੱਜਣੋ, ਉਹ 20 ਬੰਦੇ ਅੰਮ੍ਰਿਤ ਛਕ ਕੇ, ਸਿੰਘ ਸੱਜ ਕੇ ਉੱਥੇ ਦਿੱਲੀ ਗਏ। ਉਹ ਕਹਿੰਦੇ, ਅਸੀਂ ਕੰਨਿਆ ਕੁਮਾਰੀ ਤੋਂ ਲੈ ਕੇ ਕਸ਼ਮੀਰ ਤੱਕ ਅਸੀਂ ਰਾਜ ਖਾਲਸੇ ਦਾ ਲਿਆਵਾਂਗੇ ਅਸੀਂ।
ਬਟਾਲਾ ਸ਼ਹਿਰ ਵਿੱਚ 8 ਦਸੰਬਰ ਭਾਰਤ ਬੰਦ ਦੇ ਸੱਦੇ ਮੁਤਾਬਕ ਭਰਵਾਂ ਹੁੰਗਾਰਾ ਮਿਲਿਆ। ਬਟਾਲੇ ਦੇ ਗਾਂਧੀ ਚੌਂਕ ਵਿੱਚ ਸ਼ਾਂਤਮਈ ਢੰਗ ਨਾਲ ਧਰਨਾ ਲਗਾਇਆ ਗਿਆ। ਸਾਰਾ ਸ਼ਹਿਰ ਕਿਸਾਨਾਂ ਦਾ ਸਹਿਯੋਗ ਦਿੰਦਾ ਹੋਇਆ ਨਜ਼ਰ ਆਇਆ। ਸ਼ਹਿਰ ਦੀਆਂ ਦੁਕਾਨਾਂ, ਮੰਡੀਆਂ ਤੇ ਸਾਰਾ ਸ਼ਹਿਰ ਮੁਕੰਮਲ ਬੰਦ ਸੀ। ਮੰਡੀ ਵਾਲਿਆਂ ਦਾ ਕਹਿਣਾ ਕਿ ਇਸ ਦੇ ਨਾਲ ਕੇਵਲ ਕਿਸਾਨਾਂ ਨੂੰ ਨਹੀਂ ਬਲਕਿ ਸਾਨੂੰ ਵੀ ਨੁਕਸਾਨ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਿਸ ਦੇ ਕਾਰਨ ਅਸੀਂ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ ਤੇ ਉਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ। PCN news TV ਤੋਂ ਪੱਤਰਕਾਰ ਮਨਪ੍ਰੀਤ ਸਿੰਘ ਸੰਘੇੜਾ ਦੀ ਖਾਸ ਰਿਪੋਰਟ।
ਹਾਂਜੀ ਭਾਈ, ਕੀ ਨਾਮ?
ਮੇਰਾ ਨਾਮ ਅਜੇ ਸਿੰਘ।
ਹਾਂਜੀ ਸਰ।
ਹਾਂਜੀ।
ਜਿਹੜੀ ਹੜਤਾਲ ਕੀਤੀ?
ਹੜਤਾਲ 8 ਤਰੀਕ ਦੀ ਮੁਕੰਮਲ ਬੰਦ ਹੈ, ਨਾਲ ਸਮਰਥਨ ਦਿੱਤਾ ਆਪਾਂ ਮੰਡੀ ਵਾਲਿਆਂ ਨੇ। ਤੇ ਜੇ ਆਪਣਾ ਕਿਸਾਨ ਖੁਸ਼ਹਾਲ ਆ ਤੇ ਆੜ੍ਹਤੀ ਵੀ ਖੁਸ਼ਹਾਲ ਹੋ ਜਾਂਦਾ, ਤੇ ਜੇ ਕਿਸਾਨ ਹੀ ਖੁਸ਼ ਨਹੀਂ ਹੈਗਾ ਤੇ ਕੋਈ ਵੀ ਖੁਸ਼ ਨਹੀਂ ਹੈਗਾ। ਬਾਕੀ ਜੇ ਦੁਕਾਨਾਂ ਸਾਰੀਆਂ ਬੰਦ ਆ, ਅੰਬਾਨੀ ਅਡਾਨੀ ਵਰਗੇ ਜਿਹੜੇ ਆ ਭੈਣ ਚੋ 150 ਰੁਪਏ ਕਿਲੋ ਆਟਾ ਵੇਚਣ ਨੂੰ ਫਿਰਦੇ ਆ, ਤੇ ਇਹੀ ਲੋਕਾਂ ਕਿੱਥੋਂ ਖਾਣਾ? ਤੇ ਬਾਕੀ ਉਹਨਾਂ ਦੇ ਹੱਕ 'ਚ ਉਤਰੇ ਆਪਾਂ, ਜਿੱਦਾਂ ਕਿਸਾਨਾਂ ਨਾਲ ਅਸੀਂ ਮੋਢੇ ਨਾਲ ਮੋਢਾ ਮਿਲਾ ਕੇ ਚੱਲਾਂਗੇ ਜੀ, ਜਿੱਦਾਂ।
ਤੁਹਾਨੂੰ ਕੀ ਲੱਗਦਾ ਹੈ, ਜਿਹੜਾ ਬਿੱਲ ਪਾਸ ਹੋਇਆ, ਇਹਦੇ ਨਾਲ ਮੰਡੀ ਨੂੰ ਕੋਈ ਫਰਕ ਪੈਂਦਾ ਹੈ?
ਬਹੁਤ ਜ਼ਿਆਦਾ ਫਰਕ ਪੈਂਦਾ ਜੀ। ਜਦੋਂ ਕਿਸਾਨ ਦੀ ਖੇਤੀ ਹੋਈ ਨਹੀਂ ਹੋਣੀ ਤਾਂ ਲਿਆਉਣਗੇ ਕੀ? ਬੜਾ ਤਗੜਾ ਘਾਟਾ ਇਹ 'ਚ।
ਭਾਈ।
ਮੇਰਾ ਨਾਮ ਗੁਰਲਾਲ ਸਿੰਘ ਆ।
ਸਰ, ਅੱਜ ਮੰਡੀ ਬੰਦ ਕੀਤੀ, ਕਿਸ ਕਰਕੇ?
ਹਾਂਜੀ, ਮੰਡੀ ਤੇ ਤੁਹਾਨੂੰ ਜਿੱਦਾਂ ਪਤਾ ਚੱਲ ਰਿਹਾ, ਸਾਰੇ ਵਰਲਡ 'ਚ ਹੀ ਆਪਣਾ ਚੱਲ ਰਿਹਾ ਕਿਸਾਨ ਏਕਤਾ ਦਾ ਜ਼ੋਰ ਹੈ ਜੀ। ਸੋ ਇਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਏ, ਕਿਉਂਕਿ ਅਸੀਂ ਵੀ ਆਪਣੀ ਮੰਡੀ ਦਾ ਕੰਮ ਚੰਗੀ ਤਰ੍ਹਾਂ ਸ਼ੁਰੂ ਕਰ ਪਾਈਏ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸਿੰਗਰ ਗੁਰਦੀਪ ਤਾਰਾਗੜੀਆ, ਲੋਕ ਗਾਇਕ ਵੈਲਫੇਅਰ ਸੁਸਾਇਟੀ, ਡਿਸਟ੍ਰਿਕਟ ਗੁਰਦਾਸਪੁਰ ਪ੍ਰੈਜ਼ੀਡੈਂਟ। ਅਸੀਂ ਸਾਰੇ ਯੂਨਿਟ ਆਪਣੇ ਵੱਲੋਂ ਕਿਸਾਨਾਂ ਦਾ ਸਮਰਥਨ ਕਰਦੇ ਹਾਂ। ਇਹ ਇਕੱਲੇ ਕਿਸਾਨਾਂ ਦੀ ਗੱਲ ਨਹੀਂ ਆ ਦੋਸਤੋ, ਇਹ ਸਾਰਿਆਂ ਦੀ ਗੱਲ ਹੈ। ਦੇਖੋ, ਇੱਕ ਝਟਕਈ ਨੇ ਦੁਕਾਨ ਪਾਈ ਹੈ, ਉਸਨੇ ਮੁਰਗੇ ਵਿੱਚ ਉਹਦੇ ਕੈਦ ਕੀਤੇ ਆ। ਇੱਕ ਮੁਰਗਾ ਹੌਲੀ ਨਾਲ ਕੱਢਦਾ, ਉਹਦੀ ਧੌਣ ਲਾਹ ਕੇ ਸੁੱਟ ਦਿੰਦਾ, ਪਰ ਦੂਸਰੇ ਮੁਰਗੇ ਜਿਹੜੇ ਉਹ ਦਾਣਾ ਖਾਈ ਜਾਂਦੇ, ਉਹਨਾਂ ਨੂੰ ਇਹ ਨਹੀਂ ਪਤਾ ਕਿ ਸਾਡੀ ਵੀ ਗੱਲਬਾਤ, ਸਾਡੇ ਵੀ ਧੌਣ ਲੱਥਣੀ। ਇਹ ਦੋਸਤੋ ਸਾਰਿਆਂ ਨਾਲ ਗੱਲ ਹੋਣੀ ਆ। ਅਸੀਂ ਜਿੱਥੋਂ ਤੱਕ ਵੀ ਜਿਵੇਂ ਵੀ ਲੜਾਈ ਕਰਕੇ, ਝਗੜਾ ਕਰਕੇ, ਗੋਲੀਆਂ ਖਾ ਕੇ, ਗੋਲੀਆਂ ਮਾਰ ਕੇ, ਜਿੱਦਾਂ ਵੀ ਕਿਸਾਨਾਂ ਦੇ ਬਿਲਕੁਲ ਲੋਕ ਗਾਇਕ ਵੈਲਫੇਅਰ ਸੁਸਾਇਟੀ ਡਿਸਟ੍ਰਿਕਟ ਗੁਰਦਾਸਪੁਰ ਬਿਲਕੁਲ ਇਹਨਾਂ ਦੇ ਹੱਕ 'ਚ ਖੜੀ ਆ। Thank you, ਮਿਹਰਬਾਨੀ ਜੀ, ਮੈਂ ਇੰਨਾ ਕੁਝ ਕਹਿੰਦਾ।
ਜੇ।
ਦੇਸ਼ ਤੇ ਕਬਜ਼ਾ ਕਰਕੇ ਅੱਜ ਮੋਦੀ ਸਾਹਿਬ ਤੇ ਅਡਾਨੀ ਅੰਬਾਨੀ ਰਲ ਕੇ ਉਹ ਇਹ ਮੁੱਦੇ ਤੇ ਹੀ ਹੌਲੀ ਹੌਲੀ ਉਹ ਈਸਟ ਇੰਡੀਆ ਦੀ ਕੰਪਨੀ ਦੀ ਲਹਿਰ ਤੇ ਹੀ ਚੱਲ ਰਹੇ ਨੇ। ਉਹਦਾ ਕਾਰਨ ਕਿਸ ਤਰ੍ਹਾਂ ਵੇਖੋ, ਹੁਣ ਕਿਸਾਨ ਦਾ ਮੱਕਾ ਜਿਹੜਾ ਹੈ, ਮੱਕੀ 9 ਤੋਂ 16 ਰੁਪਏ ਕਿਲੋ ਮੰਡੀ 'ਚ ਜਾ ਰਹੀ ਹੈ। ਜਦੋਂ ਉਹ ਮੌਲਾਂ 'ਚ ਚੱਲ ਜਾਂਦੀ ਆ, ਉਹ ਅਡਾਨੀ ਅੰਬਾਨੀ ਸਾਹਿਬ ਦੇ ਮੌਲਾਂ 'ਚ, ਚੰਡੀਗੜ੍ਹ ਜਾ ਕੇ ਤੁਸੀਂ ਦੇਖੋ, ਉੱਥੋਂ ਪੈਕਿੰਗ ਖਰੀਦੋ, 1 ਕਿਲੋ ਦੀ ਪੈਕਿੰਗ ਜਿਹੜੀ ਆ ਉਹ 'ਤੇ 150 ਰੁਪਈਆ ਰੇਟ ਲਿਖਿਆ ਹੈ। ਕੱਲ੍ਹ ਨੂੰ ਮੰਨ ਲਓ ਜਿਹੜੀ ਕੰਟਰੈਕਟ ਖੇਤੀ ਦਾ ਇਹ ਬਿੱਲ ਲੈ ਕੇ ਆਏ ਮੋਦੀ ਸਾਹਿਬ, ਸੈਕਿੰਡ ਬਿੱਲ ਜਿਹੜਾ ਆ, ਜੇ ਉਹ ਪਾਸ ਹੋ ਜਾਂਦਾ ਆ, ਵੇਖੋ ਇਹੋ ਕਣਕ ਜਿਹੜੀ ਅੱਜ 20 ਰੁਪਏ ਕਿਲੋ ਵਿਕ ਰਹੀ ਆ, ਇਹੋ ਜਦੋਂ ਉਹ ਕੰਪਨੀ ਸਾਨੂੰ ਇਹ ਕਹੂਗੀ ਕਿ ਸਾਨੂੰ ਸਿਰਫ ਇੱਕੋ ਕਿੱਲਾ ਜਿਹੜੀ ਉਹ ਕਣਕ ਚਾਹੀਦੀ ਆ, ਇੱਕ ਕਿੱਲੇ ਤੋਂ ਵੱਧ ਅਸੀਂ ਬੀਜ ਨਹੀਂ ਸਕਦੇ, ਕੰਟਰੈਕਟ ਖੇਤੀ ਹੋ ਜਾਏਗੀ, ਉਹਨਾਂ ਦੇ ਮੁਤਾਬਕ ਸਾਨੂੰ ਚੱਲਣਾ ਪਏਗਾ। ਉਹਦੇ ਵਿੱਚ ਸਾਰੀਆਂ ਫਸਲਾਂ ਆਉਂਦੀਆਂ, ਨਾ ਇਕੱਲੀ ਕਣਕ। ਜਦ ਉਹ ਕੰਟਰੈਕਟ ਖੇਤੀ ਦੇ ਵਿੱਚ ਅਸੀਂ ਇੱਕ ਕਿੱਲਾ ਕਣਕ ਲਾਵਾਂਗੇ, ਕਣਕ ਦੀ ਪੈਦਾਵਾਰ ਘਟੇਗੀ ਔਰ ਇਹਨਾਂ ਦੇ ਇਹ ਆਪਣੇ ਜਿਹੜੀ ਘਟੀ ਪੈਦਾਵਾਰ ਨੂੰ ਆਪਣੇ ਮਤਲਬ ਫੈਕਟਰੀਆਂ ਦੇ ਵਿੱਚ ਸਟੋਰ ਕਰਨਗੇ।